ਰਾਜੋ ਸਵੇਰ ਦੇ ਦਰਸ਼ਨ ਕਰਨ ਡੀਕੀ ਜਾਂਦੇ ਤੁਹਾਨੂੰ ਵੀ ਕਦੋਂ ਬਾਬੇ ਹੋਣ ਕਦੋਂ ਦਰਸ਼ਨ ਕਰੀਏ ਹੈ।
ਚੜ੍ਹਦੀ ਕਲਾ ਮਹਾਰਾਜ। ਵਾਹ ਜੀ ਵਾਹ, ਵਾਹ ਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦਾ।
ਹੋਰ ਠੀਕ ਠਾਕ ਸਿਹਤਾਂ?
ਤੇ ਤੁਸੀਂ ਤੁਸੀਂ ਦੱਸੋ ਤੁਹਾਡਾ ਕੀ ਹਾਲ ਚਾਲ ਆ?
ਬਹੁਤ ਵਧੀਆ, ਕਿਰਪਾ ਮਾਲਕ ਦੀ, ਬੜੇ ਨਜ਼ਾਰੇ ਜ਼ਿੰਦਗੀ ਦੇ।
ਚਲੋ ਸ਼ੁਕਰ ਆ, ਇਸੇ ਤਰ੍ਹਾਂ ਆਨੰਦ ਹੀ ਚਾਹੀਦਾ।
ਠਾਠ ਮਾਰਨਾ ਹੈ ਆ, ਪ੍ਰਮਾਤਮਾ ਦਾ ਸ਼ੁਕਰ ਹੈ, ਬੜੀ ਕਿਰਪਾ।
ਲੈ ਕੇ ਜਾਣਾ ਇੱਥੋਂ, ਆਨੰਦ ਹੀ ਲੈ ਜਾਣੇ ਆ।
ਮੈਂ ਨਾ ਬੜੀ ਕਿਰਪਾ ਮਹਾਰਾਜ ਦੀ, ਨਜ਼ਾਰੇ ਲਈਦੇ ਆ ਕਿ ਹਾਂ ਹਾਂ, ਗੱਫਾ ਸੋਹਣਾ ਦੇਣ ਦਿਆ ਤੇ ਸਭ ਕੁਝ ਹਨਾ।
ਬਾਜੀ ਰੌਣਕ ਮੇਲਾ ਵੇਖੋ। ਹਾਂ, ਤੇ ਕਰਾਂ ਐਡਰੈਸ ਕਰਾ ਦਈਏ ਭੈਣ ਭਰਾਵਾਂ ਦਾ ਨੋਟ।
ਐਡਰੈਸ ਆਪਣਾ ਵੀਰ ਜੀ ਪਿੰਡ ਸੋਹਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਤਰਨਤਾਰਨ ਸਾਹਿਬ ਤੇ ਲਾਗੇ ਆਪਣਾ ਬੀੜ ਬਾਬਾ ਬੁੱਢਾ ਸਾਹਿਬ, ਇਧਰੋਂ ਭਿੱਖੀਵਿੰਡ, ਸੁਰ ਸਿੰਘ ਤੇ ਝਬਾਲ ਆਹ ਅਲੱਗ ਅਲੱਗ ਛੋਟੇ ਪਿੰਡ ਜਿਹੜੇ।
ਹੂੰ, ਬਿਲਕੁਲ ਜੀ, ਬਿਲਕੁਲ ਜੀ, ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ ਨਿੱਕੇ ਨਿੱਕੇ।
ਤੇ ਮੋਬਾਈਲ ਨੰਬਰ ਆਪਾਂ ਨੜਿਨਵੇਂ ਇੱਕ ਛਿਆਲੀ ਸੱਤਰ ਪੰਜ ਸੌ ਇਕਿਆਸੀ।
ਠੀਕ ਆ ਜੀ।
ਹਾਂਜੀ
ਤੇ ਸ਼ੁਰੂਆਤ ਕਰੀਏ ਪਹਿਲਣ ਝੋਟੀ ਪਲਾਉਣ ਤੋਂ ਨਾ।
ਹਾਂ, ਇਹ ਬਾਬਾ ਜੀ ਆਪਾਂ ਜ਼ਿਆਦੀਆਂ ਗੱਲਾਂ ਨਹੀਂ ਭੈਣ ਭਰਾ ਨੂੰ ਆਪਾਂ ਸੁਣਾਉਣੀਆਂ ਹਨਾ, ਕਿਉਂਕਿ ਸਾਰੇ ਸਿਆਣੇ ਆ ਤੇ ਛੋਟੀ ਛੋਟੀਆਂ ਗੱਲਾਂ ਕਰਕੇ ਆਪਾਂ ਵੀ ਕਰੀਏ ਹਨਾ, ਤੇ ਨਿੱਕੇ ਨਿੱਕੇ ਹੀ ਭਾਅ ਕਰਨੇ ਆ ਵੀ ਆਪਾਂ ਮਾਲ ਵੇਚਣਾ।
ਹਾਂ, ਬਿਲਕੁਲ ਜੀ, ਹਾਂ, ਹਾਂਜੀ,
ਪਹਿਲਣ ਝੋਟੀ ਆ ਇਹ ਤੇ ਦੁੱਧ ਐ ਥੱਲੇ ਜਿਹੜਾ ਆਪਾਂ ਦੱਸਾਂਗੇ ਉਹੋ ਹੀ ਹੋਊਗਾ, ਅੱਠ ਕਿਲੋ ਦੁੱਧ ਆ।
ਠੀਕ ਆ, ਠੀਕ ਆ।
ਬੂਸ਼ੀ ਦੇ ਮਿਲਦੀ ਆ, ਵੀਡੀਓ ਦੀ ਬਣੀ ਆ, ਬੱਚਾ ਦਾ ਮਰ ਗਿਆ, ਵੀਰਵਾਰ ਸੂਈ ਸੀ।
ਬੂਛੀ ਕਿੱਥੇ ਹੁੰਦੀ ਜੀ?
ਬੂਸ਼ੀਆ ਟੰਗੀ ਆਪਾਂ ਅੰਦਰ।
ਲਿਆਓ ਬਾਹਰ ਨੂੰ ਕੱਢ ਕੇ ਜੀ। ਬੂਛੀ ਤੇ ਮਿਲਦੀ ਆ ਹਨਾ। ਠੀਕ ਆ। ਠੰਡ ਬਹੁਤ ਪਈ ਆ ਜੀ ਹੁਣ ਹੀ, ਅੱਜ ਕੱਲ ਪਰਸੋਂ ਦੀ ਜਿਹੜੀ ਧੁੱਪ ਧੁੱਪ ਨਿਕਲਣ ਲੱਗੀ ਆ।
ਹਾਂ, ਆਹ ਵੇਖ ਲਓ ਤਾਜ਼ਾ ਬੱਚਾ ਜੇ, ਯਾਨੀ ਕਿ ਅੱਜ ਨੌਵਾਂ ਦਿਨ ਆ, ਕੱਟਾ ਸੀ।
ਹਾਂ, ਤਾਜ਼ਾ ਹੀ ਕੱਟੇ। ਅੱਛਾ, ਕੱਟਾ ਏ ਤੇ ਵੇਖੋ ਚੱਟਦੀ ਹੈ।
ਹਾਂ ਕੱਟਾ। ਤੇ ਕੋਈ ਗੱਲ ਨਹੀਂ ਬਾਬਾ ਜੀ, ਆਪਾਂ ਗਰੰਟੀ ਨਾਲ ਜਿਹੜੇ ਵੀ ਡੰਗਰ ਦਵਾਂਗੇ ਗਰੰਟੀ ਨਾਲ ਦਵਾਂਗੇ।
ਹੂੰ,
ਜੇ ਅਗਲੇ ਦੇ ਘਰ ਜਾ ਕੇ ਵੀ ਲੱਤ ਲਾ ਜੇ ਤੇ ਮੇਰੇ ਘਰ ਵਾਪਸ ਝੋਟੀ ਭੇਜ ਦੇ।
ਬਿਲਕੁਲ ਜੀ, ਬੱਚੇ ਨੂੰ ਐ ਬੱਚੇ ਦੇ ਇਸੇ ਤੇ ਮਿਲਣਾ ਨੇ, ਕੋਈ ਲੱਤ ਨਹੀਂ।
ਹਾਂ ਇਸੇ ਤੇ ਹੀ
ਤੇ ਮੈਲਾ ਮੂਲਾ ਫਿਰ ਅੱਜ ਮਾਰੂਗੀ।
ਅਜੇ ਬਾਬਾ ਜੀ ਨੌਵਾਂ ਦਿਨ ਹੈ, ਝੂਠ ਨਹੀਂ ਮਾਰਨਾ ਪਾ।
ਓਕੇ,
ਵੀਰਵਾਰ ਮੈਂ ਸੂਈ ਆ, ਅੱਜ ਹੈਗਾ ਸ਼ੁੱਕਰਵਾਰ, ਅੱਜ ਨੌਵਾਂ ਦਿਨ ਜਿਹਦੇ ਅੱਠ ਕਿਲੋ ਦੁੱਧ ਪੱਕਾ ਜਿਹੜਾ ਰੈਡੀ ਆ।
ਚਲੋ ਤੋਰੀਏ।
ਹਾਂ
ਲਓ ਜੀ, ਤੋਰਾ ਚੈੱਕ ਕਰਵਾ ਦਈਏ। ਦੁੱਧ ਹੈਗਾ ਅੱਠ ਕਿਲੋ ਹੁਣ ਜੀ।
ਬਾਬਾ ਜੀ ਅੱਠ ਕਿਲੋ ਪੱਕਾ, ਗੱਲਾਂ ਬਾਤਾਂ ਵਾਲਾ ਨਹੀਂ, ਚਵਾ ਕੇ।
ਓਕੇ ਓਕੇ, ਝੋਟੀ ਹੈਗੀ ਚੰਗੀ ਹੈ।
ਹਾਂ
ਲਓ ਜੀ, ਦੁੱਧ ਦਸ ਤੋਂ ਬਾਅਦ ਚੱਲ ਜੂਗੀ, ਬੜੇ ਆਰਾਮ ਨਾਲ ਨਾ, ਦਸ ਤੋਂ ਬਾਅਦ ਜਾਊਗੀ।
ਆਰਾਮ ਨਾਲ ਬਾਬਾ ਜੀ, ਦਸ ਕਿਲੋ ਆਰਾਮ ਨਾਲ ਭਰੂ ਝੋਟੀ।
ਹੂੰ, ਕੱਦ ਕਾਠ।
ਇਹਦਾ ਭਾਅ ਵੀ ਵੇਖਿਓ ਮੁਫਤ ਵਾਲਾ ਕਰਨਾ, ਮੁਫਤ ਵਾਲਾ ਹੀ, ਚੁਟਕੀਆਂ ਨਾਲ ਹੀ।
ਅੱਛਾ, ਚੁਟਕੀ ਨਾ ਹੀ ਉੱਡ ਜੇ। ਲੈ ਆਓ ਜੀ।
ਇਹ ਤੇ ਹੀਰਾ ਲੋਕ ਦਸ ਸੂਏ ਚੋ ਕੇ ਆਏ ਨਜ਼ਾਰੇ ਨਾਲ, ਤੇ ਵੇਖੋ ਹੈ ਨਗੀਨਾ ਕਿ ਨਹੀਂ ਲੱਗੀ ਸਿੰਗੀ ਨਿੱਕੀ ਨਿੱਕੀ ਹੈ।
ਹਾਂ, ਬਿਲਕੁਲ ਜੀ, ਬਿਲਕੁਲ। ਹਾਂ, ਕਲਿੱਪ ਹੀ ਆ ਨਿੱਕੇ ਨਿੱਕੇ ਹੈ।
ਬਸ ਇਹੋ ਜਿਹੇ ਨਗੀਨੇ ਘੱਟ ਹੀ ਲੱਭਦੇ ਆ।
ਬਿਲਕੁਲ ਜੀ। ਤੇ ਰੇਟ ਕਿੰਨਾ ਕਰ ਦਈਏ ਫੌਜੀ ਸਾਹਿਬ?
ਰੇਟ ਨਿੱਕਾ ਜਿਹਾ ਕਰਦੀ ਆਪਾਂ, ਲੈਣ ਦੇਣ ਵਾਲੇ ਮੁੱਲ ਕਰਨੇ ਆ ਹਨਾ, ਤੇ ਜ਼ਿਆਦਾ ਉੜਦੀਆਂ ਜਿਹੜੀਆਂ ਜਾਣ ਮੰਟੋ ਮੰਟੀ।
ਹਾਂ, ਬਿਲਕੁਲ ਜੀ।
ਰੇਟ ਬਾਬਾ ਜੀ ਇਹਦਾ ਆਪਾਂ ਕਰਦੇ ਜੋ ਨਿੱਕਾ ਜਿਹਾ ਮੁੱਲ ਨੱਬੇ ਹਜ਼ਾਰ ਰੁਪਈਆ ਤੇ ਜੈਸ ਤੇ ਨੋ ਜਿਹੜੀ ਪਚਾਸੀ ਹਜ਼ਾਰ ਦੀ ਝੋਟੀ ਦੇ ਦੇਣੀ ਆਪਾਂ, ਪਚਾਸੀ ਹਜ਼ਾਰ ਦੀ ਦਊ ਨਾ ਕੋਈ ਬੂਸ਼ੀ ਦੇ ਮਿਲੂਗੀ ਥਾਪੀ ਮਾਰ ਕੇ, ਜੇ ਮੇਰੀ ਝੋਟੀ ਲੱਤ ਵੀ ਲਾ ਜੇ ਤੇ ਮੇਰੇ ਘਰ ਵਾਪਸ ਆ ਜੇ, ਕਿਰਾਇਆ ਵੀ ਦਵਾਂਗੇ,
ਜੀ। ਪਚਾਸੀ ਦੀ ਤੇ ਮਿਲਣੀ ਇਸ ਤਰ੍ਹਾਂ ਬੱਚੇ ਤੇ ਹੀ ਆ, ਹਨਾ? ਹਾਂ, ਵਾਪਸ ਆ ਜੇ। ਹਜ਼ਾਰ ਇੱਕ ਛੋਟ ਕਰ ਦਈਏ,
ਤੁਹਾਡੀ ਮਰਜ਼ੀ ਆ। ਬਾਕੀ ਮੈਂ ਬਿਲਕੁਲ ਹੀ ਨਾ
ਚੁਰਾਸੀ ਦੀ, ਚੁਰਾਸੀ ਹਜ਼ਾਰ ਦੀ।
ਬਿਲਕੁਲ ਹੀ ਉਤਨਾ ਜੈਸ ਨੋ ਵਾਲੀ ਗੱਲ ਕੀਤੀ ਆਪਾਂ ਨਾ, ਕਿਉਂਕਿ ਮੁੜ ਕੇ ਕਸਾਈਆਂ 'ਚ ਨਾ ਜ਼ਿਆਦਾ ਪਈ ਹੈ ਨਾ।
ਚਲੋ ਕੋਈ ਗੱਲ ਨਹੀਂ,
ਹਾਂ
ਚਲੋ ਕੋਈ ਗੱਲ ਨਹੀਂ, ਠੀਕ ਆ, ਛੱਡ ਦਿਓ ਹਜ਼ਾਰ ਇੱਕ, ਜ਼ਿਆਦਾ ਨਹੀਂ।
ਕੋਈ ਗੱਲ ਨਹੀਂ, ਕਰ ਦਾਂਗੇ ਮਾਂ, ਕਰ ਦਾਂਗੇ।
ਤੇ ਦੂਜੇ ਨੰਬਰ ਵਾਲੀ ਨੀਲੀ ਰਾਵੀ ਆ ਗਈ, ਆ ਜਾਓ। ਪਿਓਰ ਨੀਲੀ ਰਾਵੀ ਆ ਗਈ ਹੈ,
ਨਹੀਂ ਬਾਬਾ ਜੀ ਵੇਖੋ ਪਿਓਰ ਹੀ ਬੱਚਾ, ਕੀ ਆਂਦੇ ਹੁੰਦੇ ਨਾਗ ਦਾ ਬੱਚਾ ਹੈ ਕਿਹੜਾ ਬੱਚਾ ਹੁੰਦਾ ਹੈ?
ਠੀਕ ਹੈ। ਵਾਕਿਆ ਜੀ, ਬਾਰਡਰ ਬੈਲਟ ਦੀ ਜਿਵੇਂ ਕਹਿ ਦਈਏ।
ਬਾਰਡਰ ਬੈਲਟ ਦੀ।
ਤੇ ਦਿਨ ਲੈ ਜੂਗੀ ਅੱਠ।
ਦੇਖੋ ਬਾਬਾ ਜੀ ਹੁਣ ਇਹਦੇ ਮਹਾਰਾਜ ਦੇ ਹੱਥ 'ਚ ਆ, ਬਾਕੀ ਝੋਟੀ ਬਣਦੀ ਆਉਂਦੀ ਦਿਨੋਂ ਦਿਨ ਹਨਾ, ਜਿੰਨੇ ਜੋਗੀ ਆ।
ਠੀਕ ਆ। ਹੂੰ, ਸਿਰ ਖੁੱਲਾ ਲੈ ਗਈ ਹਨਾ।
ਸਿੰਘ ਚਲੋ ਦਾਤਰੀ ਸਿੰਘ ਇਹਨੂੰ ਕਹਿ ਦਿੰਦੇ, ਕਿਹੜਾ ਕੀ ਹੁੰਦਾ।
ਹੂੰ, ਸ਼ਿਵਰਾ ਆ ਗਿਆ, ਸਿਰ ਖੁੱਲਾ ਲੈ ਗਈ ਥੋੜਾ ਜਿਹਾ।
ਹਾਂ ਹਾਂ ਬਾਕੀ ਹੈ ਨੀਲੀ ਪਿਓਰ ਆ, ਪੂਰੀ ਨੀਲੀ ਪਿਓਰ, ਚੱਡਾ ਚੁੱਡਾ ਚੰਗਾ ਸੋਹਣਾ ਤੁਰ ਜਾਂਦਾ ਥੱਲੇ,
ਬਾਕੀ ਅੱਖ ਉੱਖ ਹਾਂ ਬਿਲਕੁਲ ਜੀ, ਨੀਲੀ ਆ ਗਈ, ਪੱਧਰ ਹੈ ਹਨਾ ਜਿੰਨੀ ਵੀ ਹੈਗੀ।
ਪੱਧਰ ਬਿਲਕੁਲ ਪੱਧਰ ਬਾਬਾ, ਜਿੰਨੀ ਕਿ ਉਚਾਈ ਹੈਗੀ ਹੈ ਨਾ ਬਿਲਕੁਲ ਹੀ ਪੱਧਰ ਸੋਹਣੀ।
ਹੂੰ, ਬਿਲਕੁਲ ਜੀ। ਇਸ ਤਰ੍ਹਾਂ ਹਿਸਾਬ ਲਾਈਏ ਤੇ ਢੇਲੀ ਜੀ ਬਣ ਜਾਂਦੀ ਆ ਹਨਾ।
ਹਾਂ ਬਈ ਫੱਬਦਾ ਸਿੰਘ ਬਾਬਾ ਜੀ, ਸਿੰਘ ਫੱਬਦਾ ਵਾ, ਜਿੰਨਾ ਕੁ ਹੈਗਾ ਨਾ ਸਿੰਘ ਸੋਹਣਾ ਲੱਗਾ ਨਾਲ ਲੱਗਾ ਵਾ।
ਸਿੰਘ ਫਾਬਦਾ ਲਾਇਓ। ਬਿਲਕੁਲ ਜੀ ਬਿਲਕੁਲ।
ਹਾਂ ਬਿਲਕੁਲ ਸਫਾਈਆਂ ਬਹੁਤ ਟਿੱਪਣ ਬਾਬਾ ਜੀ ਬੜੀ ਪੋਲੀ ਆਈ ਹੈ, ਬੜੀ ਸੋਹਣੀ ਐ ਸਾਫ,
ਬਾਕੀ ਸਫਾਈ ਸਫਾਈ ਚੰਗੀ ਮੈਂ ਤੇ ਹੈ। ਠੀਕ ਹੈ, ਪੇਟ ਪੂੜਾ ਵੀ ਚੰਗਾ ਹੈ।
ਵਧੀਆ ਵਧੀਆ ਪੂਰੀ ਵਧੀਆ ਫੁੱਲ ਮਹਿੰਗੇ
ਹੂੰ, ਤੇ ਰੇਟ ਕਿੰਨਾ ਕਰ ਦਈਏ ਜੀ?
ਨਿੱਕੇ ਨਿੱਕੇ ਬਸ ਨਿੱਕੇ ਨਿੱਕੇ ਨੱਬੇ ਇਕਿਆਸੀ ਦੀ ਦੇ ਦੇਣੀ ਹੈ ਵੀ, ਜਿਹੜੀ ਆਹ ਲੈ ਜੇ ਤੇ ਭਾਵੇਂ ਆਹ ਲੈ ਜੇ।
ਅੱਛਾ, ਉੜਦੇ। ਅੱਛਾ, ਪਚਾਸੀ, ਚੁਰਾਸੀ, ਚੁਰਾਸੀ।
ਚੁਰਾਸੀ ਚੁਰਾਸੀ ਬਾਬਾ ਜੀ, ਚੁਰਾਸੀ ਚੁਰਾਸੀ ਉੜਦੀਆਂ ਹੀ।
ਵਾਹ ਵਾਹ,
ਹਾਂ ਕਸਾਈਆਂ 'ਚ ਨਹੀਂ ਪੈਣਾ ਆਪਾਂ, ਪਰ ਕਿਸੇ ਭੈਣ ਭਰਾ ਨਾ ਉੜਦੀਆਂ ਹੀ।
ਠੀਕ ਆ,
ਚੁਰਾਸੀ ਦੀ ਭਾਵੇਂ ਆਹ ਫੜ ਲੈ ਤੇ ਭਾਵੇਂ ਝੋਟੀ ਫੜ ਲੈ, ਜਿਹੜੀ ਮਰਜ਼ੀ।
ਜਿਹੜੀ ਮਰਜ਼ੀ ਲੈ ਜਾ ਹੈ। ਚੁਰਾਸੀ ਹਜ਼ਾਰ ਦੀ ਭਾਅ ਵਾਕਈ ਲੋਟ ਕੀਤੇ ਯਾਰ ਕੀ, ਬਿਲਕੁਲ ਜਾਇਜ਼ ਆ।
ਮੈਂ ਨਾ ਲੋੜ ਹੀ ਬਾਬਾ ਜੀ ਆਪਾਂ ਵੀਡੀਓ ਵੇਖਣ ਵਾਲਾ ਵੀ ਆਖਣਗੇ ਵਾਕਈ ਫੌਜੀ ਸੋਹਲ ਨੇ ਵੀਡੀਓ ਪਾਈ ਅੱਜ ਤੇ ਨਜ਼ਾਰੇ ਆ ਜਾਣਗੇ, ਨਜ਼ਾਰੇ ਆ ਜਾਓ ਬਾਬਾ ਜੀ।
ਆ ਜਾਓ, ਨਜ਼ਾਰੇ ਲਿਆਤੇ ਆ ਨਜ਼ਾਰੇ। ਦੂਜੇ ਆ ਤੀਜੇ ਨੰਬਰ ਵਾਲੀ ਸੌਰੀ ਇਹ ਸੂਈ ਆ ਤੇ ਕਿੰਨਾ ਕੁ ਦੁੱਧ ਆ?
ਬਾਬਾ ਜੀ ਸੱਚਾਈ ਜਿਹੜੀ ਬੋਲਣੀ ਬਿਲਕੁਲ ਹੀ, ਚੌਦਾਂ ਕਿਲੋ ਮੈਂ ਥੱਲੇ ਦੁੱਧ ਹੋਊਗਾ, ਤਿੰਨ ਡੰਗ ਭਾਵੇਂ ਆਪਣੇ ਘਰ ਚਾਰ ਡੰਗ ਚੋਲੇ ਤੇ ਮਗਰ ਕੱਟੀ ਜੋ।
ਅੱਛਾ, ਜਿਸ ਤਰ੍ਹਾਂ ਮਰਜ਼ੀ ਤੇ ਕੰਡੇ ਦੇ ਚੜਾ ਲਏ ਭਾਵੇਂ ਲੀਟਰ ਕੱਟੀ ਆ ਗਈ।
ਹਾਂ ਕੱਟੀ ਦਾ ਨੂੰ ਖਾ ਦਿੰਦੇ ਆ।
ਠੀਕ ਆ। ਲਓ ਜੀ, ਬਾਕੀ ਅੱਗੋਂ ਵੀ ਸੱਜਣੋ ਲੇਵਾ ਲੂਆ ਦੇਖ ਲਓ, ਚੰਗਾ ਥਣ ਲੇਵਾ, ਇੱਕ ਸਾਰ ਪੱਧਰ ਹੋਊਗਾ ਹੈ। ਅਗਲੇ ਨਾਲ ਅਗਲਾ ਤੇ ਪਿਛਲੇ ਨੇ।
ਹੈਂ ਚਵਾਈ ਬਾਬਾ ਜੀ ਪੋਲੀ ਹੋਊਗੀ ਉਹ ਕੱਟ
ਅੱਛਾ ਲਾਇਓ ਜੀ, ਬੱਚੇ ਨੂੰ ਤਾਂ ਫਿਰ ਇਹਨੇ ਖਿੱਚਣਾ ਹੀ ਖਿੱਚਣਾ ਜੀ। ਲਓ ਜੀ, ਫੁੱਲ ਬਾਡੀ ਬੰਤਰ ਹੈ, ਫੁੱਲ ਵੱਡਾ ਹੈ।
ਕੋਈ ਫੁੱਲ ਵੱਡੀ ਮੈਂ ਜੋ ਜਿਹਨੂੰ ਮੈਂ ਕਹਿੰਦੇ ਆਗੇ ਵੱਡਾ ਸਾਈਜ਼ ਫੁੱਲ ਸਾਈਜ਼।
ਹੈ ਬੁਲਡੋਜ਼ਰ ਕਿ ਨਹੀਂ?
ਲੈ ਆਓ ਫੌਜੀ ਸਾਹਿਬ। ਵਾਕਿਆ ਵਜਨ ਲੋਡ ਫੁੱਲ।
ਸੌ ਲਾਗੋ ਭੈਣ ਭਰਾਉਣਾ ਤੇਰੀ ਹੈ ਪੂਰੀ ਫੁੱਲ ਬਾਬਾ ਜੀ, ਫੁੱਲ ਆ।
ਨਹੀਂ, ਸਿਰਾ ਹੀ ਆ। ਜਵਾਨ ਜੂਨ ਬੜੀ, ਇੱਕ ਮਿੰਟ ਰੋਕ। ਹਾਂ,
ਕਿਸੇ ਗੱਲੋਂ ਵੀ ਕੋਈ ਕਹਿ ਨਹੀਂ ਸਕਦਾ ਵੀ ਮਾਈ ਛੋਟੀ ਹੈ।
ਚੌਦਾਂ ਕਿਲੋ ਦੁੱਧ ਆ।
ਚੌਦਾਂ ਕਿਲੋ ਨੈਟ ਜਿਹੜਾ ਤਿਆਰ, ਵੀਹਾਂ ਦਿਨਾਂ ਦੀ ਸੂਈ, ਮਗਰ ਕੱਟੀ।
ਅੱਛਾ ਜੀ, ਤੇ ਇਹਦਾ ਰੇਟ ਫੌਜੀ ਸਾਹਿਬ?
ਬਾਬਾ ਉਹ ਨਿੱਕੇ ਨਿੱਕੇ ਹੀ, ਇੱਕ ਪੰਦਰਾਂ ਇੱਕ ਦਸ ਦੀ।
ਅੱਛਾ, ਇੱਕ ਦਸ ਦੀ,
ਹਾਂ, ਚੌਦਾਂ ਕਿਲੋ ਦੁੱਧ ਚਵਾ ਕੇ ਦਵਾਂਗੇ।
ਦੋ ਚ ਛੱਡ ਦਈਏ, ਇੱਕ ਦਸ ਚੋਂ?
ਨਹੀਂ ਬਾਬਾ ਜੀ, ਮੈਂ ਪਹਿਲਾਂ ਹੀ ਨਿੱਕੇ ਨਿੱਕੇ ਕੀਤੇ ਜੋ।
ਇਹ ਚੋਂ ਨਹੀਂ ਛੱਡਣਾ, ਬੱਚਾ ਦਿਖਾ ਦਈਏ ਨਾ।
ਜੇ ਕੋਈ ਉਹ
ਹਾਂ, ਕੱਟੀ ਸੱਜਣੋ।
ਆ ਕੱਟੀ ਹੋ।
ਠੀਕ ਹੈ, ਇਹ ਕੱਟੀ ਜੇ। ਤੇ ਅੱਗੇ ਦਿਖਾਉਣੇ ਤੁਹਾਨੂੰ ਚੌਥੇ ਨੰਬਰ ਵਾਲੀ, ਇਹ ਤੋਕੜ ਗੱਭਣ ਆ।
ਇਹ ਬਾਬਾ ਜੀ ਤੋਕੜ ਗੱਭਣ ਕਾਹਦੀ ਆ, ਇਹ ਵੀ ਨਗੀਨਾ ਹੀ ਆ।
ਹਾਂਜੀ, ਅੱਛਾ
ਦਸ ਸਾਢੇ ਦਸ ਗਿਆਰਾਂ ਕਿਲੋ ਦੁੱਧ, ਦੋਵਾਂ ਮਹੀਨਿਆਂ ਦੀ ਚੈੱਕ ਪਾਸ, ਸਾਢੇ ਤਿੰਨ ਮਹੀਨੇ ਸੂਈ ਆ, ਉਹ ਕੱਟਾ ਵਿਖਾ ਦਾਂਗੇ।
ਅੱਛਾ, ਦੋ ਮਹੀਨਿਆਂ ਦੀ ਚੈੱਕ ਪਾ। ਅੱਛਾ,
ਹਾਂ,
ਸਾਢੇ ਤਿੰਨ ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਸਾਢੇ ਤਿੰਨ ਮਹੀਨੇ ਸੂਈ ਨੂੰ ਹੋ ਗਏ ਜੋ, ਸਾਢੇ ਦਸ ਕਿਲੋ ਗਿਆਰਾਂ ਕਿਲੋ ਦੁੱਧ ਆ ਕੱਟਾ।
ਹੂੰ, ਕੱਟਾ ਇਹਦਾ ਆ ਨਾ, ਆਹ ਕੱਟਾ ਜਾਂਦਾ। ਤਿੰਨ ਚਾਰ ਮਹੀਨੇ ਲਗਭਗ ਹੋ ਗਏ ਇਹਨੂੰ ਸੂਈ ਨੂੰ, ਚਾਰ ਮਹੀਨੇ ਹੋ ਗਏ ਇਹਨੂੰ ਸੂਈ ਨੂੰ, ਤੇ ਦੋ ਮਹੀਨਿਆਂ ਦੀ ਚੈੱਕ ਪਾਸ ਵੀ।
ਚਾਰ ਲਾ ਲਓ ਕੋਈ ਆ, ਵੇਖ ਕੱਟਾ ਪਛਾਣਦਾ। ਹਾਂ, ਦੋ ਦੀ ਚੈੱਕ ਪਾਸ, ਗਿਆਰਾਂ ਕਿਲੋ ਦੁੱਧ ਹੋਊ।
ਗਿਆਰਾਂ ਕਿਲੋ।
ਪੂਰੀ ਵੱਡੀ ਮੈਂ ਜਿਹਨੂੰ ਕਹਿੰਦੇ।
ਵਾਹ ਵਾਹ, ਬਾਡਾ ਯਾਰ ਹਨਾ। ਚਲੋ ਤੋਰ ਦੋ। ਠੀਕ ਹੈ ਜੀ,
ਭਲਿਆਰੇ ਭਲੂਰੇ ਥੋੜਾ ਔਲ ਕਰਦੀ, ਨਹੀਂ ਕਦੀ ਪਾਇਆ।
ਬਿਲਕੁਲ ਬਿਲਕੁਲ। ਲੈ ਆਓ ਕੋਨੀ, ਬਾਡਾ ਹੀ ਆ ਹੈ,
ਮੈਂ ਨਾ ਮੈਂ ਕਦੀ ਬਾਬਾ ਜੀ ਟਰੱਕ ਆ ਗਏ
ਭਾਈ ਦੀ ਹੈ ਬੱਚਿਆਂ ਨੂੰ। ਵਜਨ ਲੋਡ ਤੇ ਬੜਾ ਫੌਜੀ ਸਾਹਿਬ, ਤੁਹਾਡੇ ਮੋਢੇ ਨੂੰ ਤੁਹਾਨੂੰ ਧੱਕੀ ਫਿਰਦੀ ਆ।
ਬੜਾ ਜ਼ਿਆਦਾ। ਮੈਂ ਨਾ ਮੈਂ ਜਵਾਨ ਪੂਰੀ ਇਹ।
ਹਾਂ, ਜਵਾਨ ਹੈ, ਧਿਆਨ ਨਾਲ।
ਹਾਂ,
ਗਿਆਰਾਂ ਕਿਲੋ ਦੁੱਧ ਤੇ ਦੋ ਮਹੀਨਿਆਂ ਦੀ ਸੱਜਣੋਂ ਚੈੱਕ ਪਾਸ।
ਖੁੱਲਾ ਖੁੱਲਾ। ਹਾਂ,
ਨੋ ਜੀ, ਇਹ ਫੌਜੀ ਸਾਹਿਬ ਕਿੰਨੇ ਦੀ?
ਪੋਨੀ ਵਾਲਾ ਹੀ ਇੱਕ ਪੰਜ ਦੀ, ਇੱਕ ਪੰਜ ਦੀ, ਨਾਲੇ ਪੁੰਨ ਤੇ ਨਾਲੇ ਫਲੀਆਂ।
ਅੱਛਾ, ਇੱਕ ਲੱਖ ਪੰਜ ਦੀ। ਠੀਕ ਆ, ਦੋਵੇਂ ਕੰਮ ਹੀ।
ਹਾਂ।
ਠੀਕ ਆ। ਆ ਸੱਜਣੋ ਪਸ਼ੂ ਜੀ, ਫੌਜੀ ਸੋਲ।